ਇਹ ਮਾਨਯੋਗ ਸੀਐਮ ਸਾਹਿਬ ਤੇ ਮਾਨਯੋਗ ਚੀਫ ਡਾਇਰੈਕਟਰ ਵਿਜੀਲੈਂਸ ਜੀ ਦੀਆਂ ਮੁੱਖ ਹਦਾਇਤਾਂ ਦੇ ਉੱਤੇ ਜ਼ੀਰੋ ਟੋਲਰੈਂਸ ਪਾਲਿਸੀ ਚੱਲ ਰਹੀ ਹੈ ਰਿਸ਼ਵਤਖੋਰੀ ਦੇ ਅਗੇਂਸਟ। ਉਸ ਡਰਾਈਵ ਦੇ ਵਿੱਚ ਜਿਹੜੇ ਰਿਸ਼ਵਤ ਲੈਂਦੇ ਨੇ, ਉਹਨਾਂ ਦੇ ਅਗੇਂਸਟ 'ਚ ਅਸੀਂ ਕਾਰਵਾਈ ਕਰਦੇ ਹੋਏ ਸਾਡੇ ਕੋਲ ਇੱਕ ਰਜਿੰਦਰ ਕੁਮਾਰ ਜੀ ਆ ਕੇ ਆਪਣੀ ਕੰਪਲੇਂਟ ਕੀਤੀ ਸੀਗੀ ਵੀ ਤਹਿਸੀਲਦਾਰ, ਨਾਇਬ ਤਹਿਸੀਲਦਾਰ ਨੇਗੇ ਨਿਰਮਲ ਸਿੰਘ ਤੇ ਇੱਕ ਜਿਹੜਾ ਕੋਟ ਗੁਰੂ ਕਾ ਪਿੰਡ ਦਾ ਹਲਕਾ ਪਟਵਾਰੀ ਗੁਰਤੇਜ ਸਿੰਘ, ਵੀ ਉਹ ਤੋਂ ਰਿਸ਼ਵਤ ਦੀ ਡਿਮਾਂਡ ਕਰ ਰਹੇ ਨੇ। ਪਟਵਾਰੀ ਨੇ ਨਾਇਬ ਤਹਿਸੀਲਦਾਰ ਦੇ ਨਾਲ ਸਲਾਹ ਕਰਕੇ ਜਿਹੜੇ ਪੈਸੇ ਮੰਗੇ ਸੀਗੇ, ਉਹ ਪੈਸਿਆਂ ਦੇ ਵਿੱਚੋਂ 8000 ਰੁਪਏ ਦੀ ਡਿਮਾਂਡ ਹੋਈ ਸੀਗੀ, ਜਿਹਦੀ ਰਿਕਾਰਡਿੰਗ ਹੋ ਗਈ ਸੀਗੀ। ਬਾਅਦ ਦੇ ਵਿੱਚ ਕੋਟ ਗੁਰੂ ਕਾ ਪਿੰਡ ਦਾ ਹਲਕਾ ਪਟਵਾਰੀ ਗੁਰਤੇਜ ਸਿੰਘ ਵੀ ਉਹ ਤੋਂ ਰਿਸ਼ਵਤ ਦੀ ਡਿਮਾਂਡ ਕਰ ਰਹੇ ਨੇ। ਪਟਵਾਰੀ ਨੇ ਨਾਇਬ ਤਹਿਸੀਲਦਾਰ ਦੇ ਨਾਲ ਸਲਾਹ ਕਰਕੇ ਜਿਹੜੇ ਪੈਸੇ ਮੰਗੇ ਸੀਗੇ, ਉਹ ਪੈਸਿਆਂ ਦੇ ਵਿੱਚੋਂ 8000 ਰੁਪਏ ਦੀ ਡਿਮਾਂਡ ਹੋਈ ਸੀਗੀ, ਜਿਹਦੀ ਰਿਕਾਰਡਿੰਗ ਹੋ ਗਈ ਸੀਗੀ। ਬਾਅਦ ਦੇ ਵਿੱਚ ਜਿਹੜਾ 5000 ਦੇ ਵਿੱਚ ਇਹਨਾਂ ਦੀ ਗੱਲ ਤੈਅ ਹੋਈ ਸੀ। ਉਸ ਦੌਰਾਨ ਜਿਹੜੇ 5000 ਰੁਪਏ ਜਿਹੜਾ ਨਾਇਬ ਰਜਿੰਦਰ ਕੁਮਾਰ ਤੋਂ ਨੇ ਸਾਡੇ ਕੋਲੇ ਕੰਪਲੇਂਟ ਕੀਤੀ ਵੀ ਸਾਥੋਂ ਬਾਰ-ਬਾਰ ਗੇੜੇ ਮਰਵਾ ਰਹੇ ਤਹਿਸੀਲਦਾਰ ਦੇ ਤੇ ਉਹਦੇ ਜਿਹੜੀ ਆਪਣੇ ਨਾਇਬ ਤਹਿਸੀਲਦਾਰ ਦੇ ਤੇ ਗੁਰਤੇਜ ਸਿੰਘ ਦੇ ਘਰ ਵਾਲੀ ਦੇ ਨਾਂ ਤੇ ਗਰਦੌਰੀ ਨਹੀਂ ਕਰ ਰਹੇ, ਗਰਦੌਰੀ ਚੜ੍ਹਾਉਣ ਦੇ ਨਾਂ ਦੇ ਉੱਤੇ ਪੈਸੇ ਮੰਗੇ ਜਾ ਰਹੇ ਨੇ। ਤੇ ਉਸ ਗਰਦੌਰੀ ਦੇ ਵਿੱਚ 3 ਕਨਾਲ 10 ਮਰਲੇ ਦੀ ਗਰਦੌਰੀ ਸੀਗੀ। ਇਸ ਗਰਾਊਂਡ ਦੇ ਉੱਤੇ ਉਹਨਾਂ ਨੇ ਜਿਹੜੀ ਸਾਡੇ ਕੰਸਰਨ ਬੰਦਿਆਂ ਕੋਲੇ ਆ ਕੇ ਸ਼ਿਕਾਇਤ ਕੀਤੀ, ਸਾਡੇ ਡੀਐਸਪੀ ਵਿਜੀਲੈਂਸ ਜਿਹੜੇ ਸੰਦੀਪ ਜੀ ਆ ਉਹਨਾਂ ਕੋਲੇ। ਉਹਨਾਂ ਨੇ ਤੁਰੰਤ ਐਕਸ਼ਨ ਕਰਦੇ ਹੋਏ ਸਾਡੀ ਜਿਹੜੀ ਟੀਮ ਉੱਥੇ ਰੇਡ ਕੀਤਾ ਤੇ ਉਸ ਬੰਦੇ ਨੇ ਜਿਹੜਾ ਰੰਗੇ ਹੱਥੀਂ ਦੋਨੋਂ ਤਹਿਸੀਲਦਾਰ, ਨਾਇਬ ਤਹਿਸੀਲਦਾਰ ਆਪਣੇ ਨਿਰਮਲ ਸਿੰਘ ਤੇ ਗੁਰਤੇਜ ਸਿੰਘ ਜਿਹੜੇ ਪਟਵਾਰੀ ਆ, ਦੋਨਾਂ ਨੂੰ 25-2500 ਰੁਪਏ ਦੇ ਨਾਲ ਰੰਗੇ ਹੱਥੀਂ ਕਾਬੂ ਕੀਤਾ।
ਕਿੰਨੇ ਦੀ ਗੱਲ ਹੋਈ ਸੀ ਸਰ, ਤੇ ਕਿੰਨੇ ਜਦੋਂ ਤੁਸੀਂ ਰਾਉਂਡ ਫੜੇ ਆ ਉਦੋਂ ਕਿੰਨੇ ਬਰਾਮਦ?
8000 ਦੀ ਇਹਨਾਂ ਦੀ ਗੱਲ ਹੋਈ ਸੀ, 5000 ਇਹਨਾਂ ਨੂੰ ਦੇਣ ਦਾ ਵਾਅਦਾ ਕੀਤਾ ਸੀ ਉੱਥੇ ਵੀ ਜੇ ਕਿਉਂਕਿ ਮਜਬੂਰੀ ਦੇ ਵਿੱਚ ਉਹ ਮੰਗ ਰਹੇ ਸੀਗੇ। 5000 ਦੇ ਵਿੱਚੋਂ 2500 ਰੁਪਇਆ ਜਿਹੜਾ ਸੀਗਾ ਗੁਰਤੇਜ ਪਟਵਾਰੀ ਤੋਂ ਮਿਲਿਆ ਔਰ 2500 ਨਾਇਬ ਤਹਿਸੀਲਦਾਰ ਦੀ ਜੇਬ ਚੋਂ ਮਿਲਿਆ।
ਕੋਈ ਮੈਸੇਜ ਇਸ ਤਰ੍ਹਾਂ ਦਾ ਜਿਹੜੇ ਲੋਕ ਕੰਮ ਕਰਦੇ ਨੇਗੇ ਡਿਪਾਰਟਮੈਂਟ 'ਚ ਤੁਹਾਡੇ ਵੱਲੋਂ?
ਮੈਂ ਤੁਹਾਡੇ ਮੀਡੀਆ ਦੇ ਜ਼ਰੀਏ ਸਾਰਿਆਂ ਨੂੰ ਦੱਸਣਾ ਚਾਹੁੰਦਾ ਵੀ ਜ਼ੀਰੋ ਟੋਲਰੈਂਸ ਪਾਲਿਸੀ ਹੈਗੀ। ਮਾਨਯੋਗ ਸੀਐਮ ਸਾਹਿਬ ਵੱਲੋਂ ਤੇ ਮਾਨਯੋਗ ਚੀਫ ਡਾਇਰੈਕਟਰ ਵਿਜੀਲੈਂਸ ਦੇ ਜਿਹੜੇ ਸਾਡੇ ਸੀਨੀਅਰ ਆਫੀਸਰਸ ਨੇ ਸਾਰਿਆਂ ਵੱਲੋਂ ਵੀ ਜੋ ਕੋਈ ਕੰਮ ਕਰਨਾ ਹੈਗਾ ਆਪਦੇ ਤਰੀਕੇ ਨਾਲ ਤੇ ਆਪਦੇ ਜਿਹੜੇ ਮਤਲਬ ਸਾਡੇ ਬਿਨਾਂ ਕਿਸੇ ਰਿਸ਼ਵਤ ਦੇ ਵਿੱਚ ਅਫਸਰ ਜਿਹੜੇ ਕਰਨਗੇ। ਤੇ ਦੂਸਰਾ, ਜੇ ਕੋਈ ਰਿਸ਼ਵਤ ਦੀ ਡਿਮਾਂਡ ਕਰਦਾ ਹੈਗਾ, ਉਹਦੀ ਤੁਰੰਤ ਜਿਹੜੀ ਸ਼ਿਕਾਇਤ ਹੈ ਕਿ ਵਿਜੀਲੈਂਸ ਕੋਲ ਦਾ ਆਉਣ। ਸਾਡੇ ਹਰ ਇੱਕ ਜਗ੍ਹਾ ਤੇ, ਹਰ ਇੱਕ ਜ਼ਿਲ੍ਹੇ ਦੇ ਵਿੱਚ, ਡਿਪਾਰਟਮੈਂਟ ਦੇ ਵਿੱਚ ਵਿਜੀਲੈਂਸ ਦੇ ਕੋਲੇ ਕੰਪਲੇਂਟ ਕਰ ਸਕਦੇ ਨੇ ਤੇ ਉਹਦੇ ਤੇ ਕਾਰਵਾਈ ਤੁਰੰਤ ਹੋਊ। Thank you.